ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਤੀਰੇ ਦਾ ਨਾਪ ਲੈਣ ਦਾ ਇੱਕ ਹੋਰ ਢੰਗ। ਦੇਖੋ ਜੀ, ਜਿੰਨਾ ਆਪਣਾ ਇਹ ਨਾਪ ਵਾਲਾ ਸੂਟ ਆਪਣੇ ਕੋਲ ਆਇਆ ਹੋਇਆ, ਜਿੰਨਾ ਵੀ ਇਹਦੇ ਵਿੱਚ ਦੇਖੋ ਨੈਕ ਤਿਆਰ ਆ ਵਿਚਕਾਰ ਤੋਂ ਬਰੋਡ, ਉਹ ਪੰਜ ਇੰਚ ਆ। ਤਾਂ ਆਪਾਂ ਇੱਕ ਪੰਜ ਇੰਚ ਪਹਿਲਾਂ ਦੇਖ ਲੈਣਾ ਹੈ ਤੇ ਇਹ ਤੋਂ ਬਾਅਦ ਦੇਖ ਲੈਣਾ ਕਿ ਉਹਨਾਂ ਦਾ ਜੋ ਵਿਚਕਾਰ ਇਹ ਤੀਰਾ ਤਿਆਰ ਆ ਉਹ ਕਿੰਨਾ, ਸਵਾ ਤਿੰਨ ਇੰਚ ਇਹ ਵਾਲਾ ਆਪਣਾ ਰੈਡੀ ਆ। ਹਾਂਜੀ, ਉਹ ਤੋਂ ਬਾਅਦ ਆਪਾਂ ਪਹਿਲਾਂ ਜੋ ਪਹਿਲਾਂ ਮਾਰਕ ਕਰਾਂਗੇ ਉਹ ਆਪਾਂ ਕਰਾਂਗੇ ਢਾਈ ਇੰਚ ਤੇ, ਪੰਜ ਇੰਚ ਆਪਣਾ ਨੈਕ ਤਿਆਰ ਹੋਊਗਾ। ਉਹ ਤੋਂ ਬਾਅਦ ਸਵਾ ਤਿੰਨ ਇੰਚ ਤੇ ਮਾਰਕ ਕਰਾਂਗੇ। ਉਹ ਤੋਂ ਬਾਅਦ ਜਿੰਨਾ ਕਿ ਆਪਣਾ ਸਿਲਾਈ ਚ ਆਉਣਾ ਸਲੀਵ ਦੀ ਚ ਸਵਾ ਛੇ ਇੰਚ ਦੇਖੋ ਜੀ ਆਪਣਾ ਤੀਰਾ ਆਉਂਦਾ ਏ। ਇਸ ਅਕੋਰਡਿੰਗ ਆਪਾਂ ਦੇਖੋ ਕਮੀਜ਼ ਤੋਂ ਨਾਪ ਲੈ ਕੇ ਤੀਰਾ ਵੀ ਕਟਿੰਗ ਕਰ ਸਕਦੇ ਹਾਂ, ਜਿਹਦੇ ਨਾਲ ਕਿ ਬਿਲਕੁਲ ਆਪਣਾ ਤੀਰਾ ਸਹੀ ਕਟਿੰਗ ਹੋਊਗਾ ਤੇ ਆਪਣੇ ਜੋ ਆਪਣੇ ਤੀਰੇ ਨੇ ਕਮੀਜ਼ ਦੇ ਆਲੇ ਦੁਆਲੇ ਨੂੰ ਵੀ ਨਹੀਂ ਜਾਣਗੇ। ਹਾਂਜੀ, ਉਹ ਤੋਂ ਬਾਅਦ ਆਪਾਂ ਮੋਢੇ ਦਾ ਨਾਪ ਲੈ ਲੈਣਾ ਹੈ। ਮੋਢਾ ਹੈਗਾ ਸਾਢੇ ਸੱਤ ਇੰਚ ਜੀ। ਚੈਸਟ ਇਹਨਾਂ ਦੀ ਬਾਈ ਇੰਚ ਹੈ ਜੀ। ਇਹ ਤੋਂ ਬਾਅਦ ਆਪਾਂ ਮੋਢੇ ਦਾ ਨਾਪ ਵੀ ਇਹਨਾਂ ਦਾ ਇਸ ਅਕੋਰਡਿੰਗ ਹੀ ਲੈ ਲੈਣਾ ਨਾਪ ਤੋਂ। ਦੇਖੋ ਜੀ, ਜਿੰਨਾ ਇਹਨਾਂ ਦਾ ਇੱਥੋਂ ਮੋਢਾ ਬਣਦਾ ਏ ਸਵਾ ਨੌ ਇੰਚ ਤੇ ਆਉਂਦਾ ਏ। ਆ ਤੀਰੇ ਵਾਲੀ ਸਿਲਾਈ ਤੋਂ ਲੈ ਕੇ ਆਪਾਂ ਨੀਚੇ ਆ ਚੈਸਟ ਵਾਲੀ ਸਿਲਾਈ ਤੱਕ ਦੇਖਣਾ, ਸਵਾ ਨੌ ਇੰਚ ਦੇਖੋ ਜੀ ਆਪਣਾ ਆਉਂਦਾ ਇੱਥੇ ਤੱਕ। ਤਾਂ ਆਪਾਂ ਇਸੇ ਤਰ੍ਹਾਂ ਇੱਧਰ ਨੂੰ ਵੀ ਸਵਾ ਨੌ ਇੰਚ ਹੀ ਦੇਖ ਲੈਣਾ। ਇਹ ਨੌ ਇੰਚ ਆ, ਤਾਂ ਆਪਾਂ ਸਵਾ ਨੌ ਇੰਚ ਦੇ ਉੱਤੇ ਆਹ ਵਾਲਾ ਮਾਰਕ ਕਰ ਲੈਣਾ ਹੈ।